ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਗਾ, ਙੰਙਾ। ਠੀਕ ਹੈ? ਸਾਊਂਡ ਜਿਹੜਾ ਉਚਾਰਨ ਸਹੀ ਕਰਨਾ। ਹੁਣ ਸਾਰੇ ਊੜੇ ਦਾ ਉਚਾਰਨ ਕਰਨਾ। ਆਪਾਂ ਕੀ ਕਰਨਾ? ਊੜਾ ਜਿਹੜਾ ਆਪਣਾ ਕਲਾਸ ਵਿੱਚ ਅੱਧੇ ਬੱਚਿਆਂ ਨੂੰ ਊੜਾ ਨਹੀਂ ਕਹਿਣਾ ਆਉਂਦਾ, ਠੀਕ ਹੈ ਪੁੱਤ? ਤੇ ਮੇਰੇ ਮਗਰ ਤੁਸੀਂ ਬੋਲਣਾ। ਊੜਾ, ਊ ੜਾ, ਊ ੜਾ। ਉਹ ਪੰਜਾਬੀ ਨਹੀਂ ਜਿਹਨੂੰ ਊੜਾ ਨਹੀਂ ਕਹਿਣਾ ਆਉਂਦਾ। ਸਹੀ ਗੱਲ ਆ। ਆਪਣੀਆਂ ਦੋ ਚੀਜ਼ਾਂ ਮੇਨ ਨੇ, ਊੜਾ ਤੇ ਜੂੜਾ। ਜੂੜਾ ਮਤਲਬ ਕੇਸ। ਸਿੱਖ ਦੇ ਬੱਚੇ ਦੇ ਕੇਸ ਬਹੁਤ